ਬਾਜ਼ਾਰਾਂ 'ਚ ਜਾ ਕੇ ਦੁਕਾਨਾਂ ਤੇ ਆ 10-10 ਹਜ਼ਾਰ ਰੁਪਇਆ ਖਰਚਦੇ ਹੋ 2 ਪੀਸ ਕੋਟ ਪੈਂਟ ਤੇ, ਚੈਲੰਜ ਕਰਦਾ, ਸਾਡੇ ਕੋਲ ਆ ਜਾਓ, 10,000 ਵਾਲਾ ਕੋਟ ਪੈਂਟ ਸਿਰਫ 2995 'ਚ ਦੇ ਦਿਆਂਗੇ। ਕਈ ਸ਼ੌਕੀਨ ਭਰਾ ਕਹਿੰਦੇ ਆ ਵੀ ਸਾਨੂੰ 3 ਪੀਸ ਕੋਟ ਪੈਂਟ ਚਾਹੀਦਾ, ਬਾਸਕਟ ਵੀ ਚਾਹੀਦੀ ਆ। ਕਈ NRI ਭਰਾ ਵੀ ਪਸੰਦ ਕਰਦੇ ਆ। ਦੇਖੋ, ਇਦਾਂ ਦੇ ਕੋਟ ਪੈਂਟ ਤੁਸੀਂ 18 18,000, 20 20,000, 17 17,000 ਰੁਪਇਆ ਲਾਉਂਦੇ ਹੋ। ਇਹਦੀ ਸਮਾਈ 5500, 6000 ਆ, ਪਰ ਸਾਡੇ ਕੋਲ ਆ ਜਾਓ, 15 16,000 ਵਾਲਾ 3 ਪੀਸ ਕੋਟ ਪੈਂਟ ਸਿਰਫ 3760 ਚ ਲੈ ਜਾਓ। ਤੁਸੀਂ ਗੂਗਲ ਤੋਂ ਫੋਟੋ ਕੱਢ ਕੇ ਲਿਆਓ, ਉਦਾਂ ਦੇ ਡਿਜ਼ਾਈਨ ਤਿਆਰ ਕਰ ਦਿਆਂਗੇ। ਸ਼ੇਰਵਾਨੀ ਦੇਖੋ, ਇਹਦਾ ਕਿਰਾਏ ਬਾਜ਼ਾਰ ਦੇ ਵਿੱਚ 10-10 ਹਜ਼ਾਰ ਰੁਪਇਆ ਚੱਲਦਾ, ਅਸੀਂ ਤੁਹਾਨੂੰ 7000 ਰੁਪਏ 'ਚ ਸ਼ੇਰਵਾਨੀ ਸਿਲਾਈ ਕਰਕੇ ਦੇ ਦੇਣੀ ਆ। ਬਾਜ਼ਾਰ 'ਚ ਗੀਜ਼ਾ ਕਾਟਨ ਦਾ ਚੰਗਾ ਕੁੜਤਾ ਪਜਾਮਾ ਤੁਸੀਂ ਲੈਣ ਜਾਂਦੇ ਹੋ 3000, 3200 ਦਾ, ਸਾਡੇ ਕੋਲ ਆ ਜਾਓ, 14 1500 'ਚ ਅਸੀਂ ਤੁਹਾਨੂੰ ਕੁੜਤਾ ਪਜਾਮਾ ਸਿਲਾਈ ਕਰਕੇ ਦੇ ਦੇਣਾ।
ਕਹਿੰਦਾ ਚਮਚਿਆਂ ਤੇ ਉਸਤਾਦਾਂ ਦਾ ਤੇ ਕਾਵਾਂ ਤੇ ਬਾਜਾਂ ਦਾ ਕਦੇ ਮੁਕਾਬਲਾ ਨਹੀਂ ਹੋ ਸਕਦਾ, ਉਵੇਂ ਸਾਡੇ ਰੇਟ ਦਾ, ਸਾਡੀ ਕੁਆਲਿਟੀ ਦਾ ਕਦੇ ਕੋਈ ਮੁਕਾਬਲਾ ਨਹੀਂ ਕਰ ਸਕਦਾ।
ਦੇਖੋ ਜੀ, ਪੰਜਾਬ ਦੀ ਪਵਿੱਤਰ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ ਖੜੇ ਆ। ਪੱਗਾਂ ਦੇ ਵਿੱਚ ਸਭ ਤੋਂ ਵੱਡਾ ਬ੍ਰਾਂਡ ਆ ਮਾਤੂ ਸ਼੍ਰੀ ਦਸਤਾਰ, ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ 550 ਤੋਂ ਵੱਧ ਰੰਗ ਆ, ਰੰਗ ਵੀ ਤੁਹਾਨੂੰ ਟੌਪ ਦੇ ਦਵਾਂਗੇ। ਲਾਈਟ ਲੈ ਲਓ, ਡਾਰਕ ਲੈ ਜਾਓ, ਫੁੱਲ ਵੈਲ ਰੂਬੀਆ। ਲਓ ਜੀ, ਪੂਰੇ ਪੰਜਾਬ ਭਰ ਵਿੱਚ ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਾ। ਤੁਹਾਨੂੰ ਵਿਆਹਾਂ ਦੇ ਕਾਰਡ ਵੀ ਆ ਗਏ ਹੋਣੇ ਆ, ਤੁਹਾਡੇ ਦੋਸਤ ਦਾ ਵਿਆਹ ਵੀ ਆ ਗਿਆ ਹੋਣਾ, ਤੁਹਾਡੇ ਭਰਾ ਦਾ ਵਿਆਹ ਵੀ ਆ ਗਿਆ ਹੋਣਾ, ਤੇ ਮੁੰਡੇ ਦਿਮਾਗ ਤੇ ਬੋਝ ਵੀ ਪੈ ਗਏ ਹੋਣੇ ਵੀ ਕੋਟ ਪੈਂਟ ਕਿੱਥੋਂ ਲਈਏ, ਕਿੱਥੋਂ 15 15,000 ਰੁਪਏ ਲੈ ਕੇ ਆਈਏ। ਉਹ ਹੁਣ ਫਿਕਰ ਨਾ ਕਰੋ ਭਰਾਵੋ, ਤੁਹਾਡੇ ਵੱਡੇ ਫਾਇਦੇ ਕਰਨੇ ਆ ਮਾਤੂ ਸ਼੍ਰੀ ਦਸਤਾਰ ਨੇ। Hall Bazaar ਸ਼੍ਰੀ ਅੰਮ੍ਰਿਤਸਰ ਸਾਹਿਬ, ਅੱਜ ਰਿਕਾਰਡ ਤੋੜ ਦਾਂਗੇ, ਰਿਕਾਰਡ। ਆ ਚੈੱਕ ਕਰੋ, ਜਿਹੜੇ ਤੁਸੀਂ ਬਾਜ਼ਾਰਾਂ 'ਚ ਜਾ ਕੇ ਦੁਕਾਨਾਂ ਤੇ ਆ 10-10 ਹਜ਼ਾਰ ਰੁਪਇਆ ਖਰਚਦੇ ਹੋ 2 ਪੀਸ ਕੋਟ ਪੈਂਟ ਤੇ, ਚੈਲੰਜ ਕਰਦਾ, ਸਾਡੇ ਕੋਲ ਆ ਜਾਓ, 10,000 ਵਾਲਾ ਕੋਟ ਪੈਂਟ ਸਿਰਫ 2995 ਚ ਦੇ ਦਿਆਂਗੇ। ਬਾਜ਼ਾਰ 'ਚ ਜਾ ਕੇ ਦਰਜੀ ਨੂੰ ਪੁੱਛ ਲਓ, ਚਾਹੇ ਪਿੰਡ ਚਾਹੇ ਸ਼ਹਿਰ 'ਚ ਜਾ ਕੇ, ਉਹ 4000 ਰੁਪਏ ਦੀ ਕੱਲੀ ਸਿਲਾਈ ਚੱਲਦੀ ਆ। ਸਾਡੇ ਕੋਲ ਕੱਪੜਾ ਵੀ ਸਾਡਾ, ਸਿਲਾਈ ਵੀ ਅਸੀਂ ਕਰਕੇ ਦੇਵਾਂਗੇ, ਟੇਲਰ ਵੀ ਚੰਗੇ ਦੇਵਾਂਗੇ। ਬਾਜ਼ਾਰ 'ਚ 10,000 ਦਾ, ਅਸੀਂ 2995 'ਚ ਦੇਵਾਂਗੇ। ਹੁਣ ਇੱਕ ਹੋਰ ਫਾਇਦਾ ਕਰ ਦਿੰਨੇ ਆ। ਕਈ ਸ਼ੌਕੀਨ ਭਰਾ ਕਹਿੰਦੇ ਆ ਵੀ ਸਾਨੂੰ 3 ਪੀਸ ਕੋਟ ਪੈਂਟ ਚਾਹੀਦਾ, ਬਾਸਕਟ ਵੀ ਚਾਹੀਦੀ ਆ। ਕਈ NRI ਭਰਾ ਵੀ ਪਸੰਦ ਕਰਦੇ ਆ। ਦੇਖੋ, ਇਦਾਂ ਦੇ ਕੋਟ ਪੈਂਟ ਤੁਸੀਂ 18 18,000, 20 20,000, 17 17,000 ਰੁਪਇਆ ਲਾਉਂਦੇ ਹੋ। ਇਹਦੀ ਸਮਾਈ 5500, 6000 ਆ, ਪਰ ਸਾਡੇ ਕੋਲ ਆ ਜਾਓ, 15 16,000 ਵਾਲਾ 3 ਪੀਸ ਕੋਟ ਪੈਂਟ ਸਿਰਫ 3760 ਚ ਲੈ ਜਾਓ। ਗੱਲ ਇੱਥੇ ਨਹੀਂ ਮੁੱਕੀ। ਉਹ ਜੇ ਤੁਸੀਂ ਚਾਹੁੰਦੇ ਹੋ ਤੁਹਾਨੂੰ ਡਿਜ਼ਾਈਨਰ ਕੋਟ ਪੈਂਟ ਚਾਹੀਦੇ ਆ, ਸਾਡੇ ਕੋਲ ਡਿਜ਼ਾਈਨ ਜਿੱਦਾਂ ਦੇ ਮਰਜ਼ੀ ਬਣਾ ਲਓ, ਤੁਸੀਂ ਗੂਗਲ ਤੋਂ ਫੋਟੋ ਕੱਢ ਕੇ ਲਿਆਓ, ਉਦਾਂ ਦੇ ਡਿਜ਼ਾਈਨ ਤਿਆਰ ਕਰ ਦਿਆਂਗੇ। ਸ਼ੇਰਵਾਨੀ ਦੇਖੋ, ਇਹਦਾ ਕਿਰਾਏ ਬਾਜ਼ਾਰ ਦੇ ਵਿੱਚ 10-10 ਹਜ਼ਾਰ ਰੁਪਇਆ ਚੱਲਦਾ, ਅਸੀਂ ਤੁਹਾਨੂੰ 7000 ਰੁਪਏ 'ਚ ਸ਼ੇਰਵਾਨੀ ਸਿਲਾਈ ਕਰਕੇ ਦੇ ਦੇਣੀ ਆ। ਆ ਵੱਡੇ ਤੁਸੀਂ ਸ਼ਹਿਰਾਂ 'ਚ ਜਾਂਦੇ ਹੋ, ਭਾਵੇਂ ਲੰਡਨ ਚਲ ਜਾਓ, ਚਾਹੇ ਚਲ ਜਾਓ ਦਿੱਲੀ, ਬੰਬੇ, ਇਹ ਤੁਹਾਨੂੰ 40 40,000, 25 25,000, 30 30,000 ਰੁਪਏ ਦੇ ਲੌਂਗ ਕੋਟ ਆ, ਪਰ ਸਾਡੇ ਕੋਲ ਆਓ, ਰੇਟ ਪਤਾ ਕਰਕੇ ਤੁਹਾਡੇ ਹੋਸ਼ ਉੱਡ ਜਾਣੇ ਆ। ਬਾਜ਼ਾਰ 'ਚ ਗੀਜ਼ਾ ਕਾਟਨ ਦਾ ਚੰਗਾ ਕੁੜਤਾ ਪਜਾਮਾ ਤੁਸੀਂ ਲੈਣ ਜਾਂਦੇ ਹੋ 3000, 3200 ਦਾ, ਸਾਡੇ ਕੋਲ ਆ ਜਾਓ, 14 1500 ਚ ਅਸੀਂ ਤੁਹਾਨੂੰ ਕੁੜਤਾ ਪਜਾਮਾ ਸਿਲਾਈ ਕਰਕੇ ਦੇ ਦੇਣਾ। ਬਾਈ ਜੀ, ਵਿਆਹਾਂ ਸ਼ਾਦੀਆਂ ਦਿਨ ਆ ਗਏ ਆ, ਦੱਸ ਦਿਓ ਮੇਰੇ ਭਰਾਵਾਂ ਨੂੰ, ਹੁਣ ਕਿਸੇ ਤੋਂ ਮੰਗ ਕੇ ਕੋਟ ਪੈਂਟ ਪਾ ਕੇ ਨਹੀਂ ਜਾਣਾ, ਪੁਰਾਣੇ ਕੱਪੜੇ ਪਾ ਕੇ ਵਿਆਹ ਤੇ ਨਹੀਂ ਜਾਣਾ। ਦੱਸੋ, Hall Bazaar 'ਚ ਪਟਾਕੇ ਪੈ ਰਹੇ ਕਿ ਨਹੀਂ ਪੈ ਰਹੇ?
ਦੇਖੋ ਜੀ, ਪਟਾਕੇ ਪੂਰੇ ਪੈਣਗੇ। ਆ ਮਾਤੂ ਸ਼੍ਰੀ ਦਸਤਾਰ ਨੇ ਨਵਾਂ ਦੌਰ ਲੈ ਕੇ ਆ ਗਿਆ। ਕਹਿੰਦੇ 10,000 15,000 ਤੋਂ 2 ਪੀਸ ਕੋਟ ਪੈਂਟ ਘੱਟ ਨਹੀਂ ਜੇ ਮਿਲਦਾ, ਪਰ 2995 'ਚ 2 ਪੀਸ ਕੋਟ ਪੈਂਟ ਲੈ ਕੇ ਆ ਗਏ ਆ। 3760 'ਚ 3 ਪੀਸ ਕੋਟ ਪੈਂਟ ਲੈ ਕੇ ਆ ਗਏ ਆ। ਕਲਰ ਚੈੱਕ ਕਰੋ, ਕਿੰਨੇ ਕਲਰ, ਕਿੰਨੀ ਰੰਗਾ ਮੇਚੀ। ਦੇਖੋ ਜੀ, ਪੂਰੇ ਅੰਮ੍ਰਿਤਸਰ ਦੇ ਵਿੱਚ ਕੋਈ ਇਹ ਰੇਟ ਨਹੀਂ ਦੇ ਸਕਦਾ। ਮਾਤੂ ਸ਼੍ਰੀ ਦਸਤਾਰ Hall Bazaar 'ਚ ਚੈਲੰਜ ਕਰਕੇ ਕਹਿੰਦਾ, ਚਮਚਿਆਂ ਤੇ ਉਸਤਾਦਾਂ ਦਾ ਤੇ ਕਾਵਾਂ ਤੇ ਬਾਜਾਂ ਦਾ ਕਦੇ ਮੁਕਾਬਲਾ ਨਹੀਂ ਹੋ ਸਕਦਾ। ਉਵੇਂ ਸਾਡੇ ਰੇਟ ਦਾ, ਸਾਡੀ ਕੁਆਲਿਟੀ ਦਾ ਕਦੇ ਕੋਈ ਮੁਕਾਬਲਾ ਨਹੀਂ ਕਰ ਸਕਦਾ। ਗੱਲ ਇੱਥੇ ਨਹੀਂ ਮੁੱਕਦੀ। ਹੁਣ ਸਾਡੇ ਕੋਲ ਸੀਆਰਾਮ, ਰੇਮੰਡ, ਕਲੱਬ ਇਟਾਲੀਆ ਵੀ ਟੌਪ ਦੇ ਬ੍ਰਾਂਡ ਹੈਗੇ ਆ। ਚਾਹੇ ਲਾਈਨਿੰਗ 'ਚ ਲੈ ਲਓ, ਚਾਹੇ ਤੁਸੀਂ ਸੈਲਫ ਦੇ ਵਿੱਚ ਲੈ ਲਓ, ਸਾਡੇ ਕੋਲ ਸਾਰੇ ਕੋਟ ਪੈਂਟ ਹੈਗੇ ਆ। ਪਰ ਕੋਈ 20,000 ਦਾ ਨਹੀਂ, ਕੋਈ 30,000 ਦਾ ਨਹੀਂ, ਕੋਈ 25,000 ਦਾ ਨਹੀਂ, 5-7 ਹਜ਼ਾਰ 'ਚ ਸਟਿਚ ਕਰਕੇ ਲੈ ਜਾਓ। ਰੇਮੰਡ ਤੇ ਸੀਆਰਾਮ ਦੇ ਵੀ ਕੋਟ ਪੈਂਟ ਚੈਲੰਜ ਕਰਕੇ ਦਿੰਦੇ ਆ।
ਦੇਖੋ ਜੀ, ਪੰਜਾਬ ਦੀ ਪਵਿੱਤਰ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ ਖੜੇ ਆ। ਪੱਗਾਂ ਦੇ ਵਿੱਚ ਸਭ ਤੋਂ ਵੱਡਾ ਬ੍ਰਾਂਡ ਆ ਮਾਤੂ ਸ਼੍ਰੀ ਦਸਤਾਰ, ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ 550 ਤੋਂ ਵੱਧ ਰੰਗ ਆ। ਰੰਗ ਵੀ ਤੁਹਾਨੂੰ ਟੌਪ ਦੇ ਦਵਾਂਗੇ। ਲਾਈਟ ਲੈ ਲਓ, ਡਾਰਕ ਲੈ ਜਾਓ, ਫੁੱਲ ਵੈਲ ਰੂਬੀਆ, ਰੰਗ ਦੀ ਗਰੰਟੀ। ਜੇ ਰੰਗ ਫੇਡ ਹੋ ਜਾਵੇ, ਡੱਬ ਪੈ ਜਾਵੇ, 3 ਮਹੀਨੇ ਦਾ ਪੱਗ ਬਦਲ ਕੇ ਨਵੀਂ ਲੈ ਜਾਓ। ਟਾਈਆਂ ਤੁਸੀਂ ਮੈਚ ਕਰਕੇ ਲੈ ਜਾਓ। ਆਹ ਦੇਖੋ ਜੀ, ਰਾਜਾ ਸ਼ਾਹੀ ਡਿਜ਼ਾਈਨ ਦਿਖਾ ਰਹੇ ਆ। ਸਾਡੀ ਪੈਕਿੰਗ ਚੈੱਕ ਕਰ ਲਓ ਤੁਸੀਂ ਟਾਈਆਂ ਦੀ। ਬਾਜ਼ਾਰ 'ਚ ਜਾਓਗੇ, ਇਹ ਟਾਈ ਤੁਹਾਨੂੰ 2000, 2200, 2300 ਇਦਾਂ ਮਿਲਣੀ ਆ, ਪਰ ਸਾਡੇ ਕੋਲ ਆ ਜਾਓ, 2-2 ਹਜ਼ਾਰਾਂ ਦੀਆਂ ਟਾਈਆਂ 450 'ਚ ਇਦਾਂ ਦੀ ਰਾਇਲ ਤੁਹਾਨੂੰ ਪੈਕਿੰਗ ਦੇ ਵਿੱਚ ਦਵਾਂਗੇ। ਬਹੁਤ ਸੋਹਣੇ ਸੋਹਣੇ ਸਾਡੇ ਕੋਲ ਰੰਗ ਟਾਈਆਂ 'ਚ ਆ ਕੇ ਤੁਸੀਂ ਸ਼ਰਟ ਨਾਲ ਮੈਚ ਕਰਨੀ ਆ, ਤੁਸੀਂ ਆਪਣੀ ਕੋਟ ਪੈਂਟ ਨਾਲ ਪਾਉਣੀ ਆ, ਦਸਤਾਰ ਨਾਲ ਮੈਚ ਕਰਨੀ, ਜਿੱਦਾਂ ਮਰਜ਼ੀ ਲੈ ਜਾਓ ਤੁਸੀਂ।
ਦੇਖੋ ਜੀ, ਕੁੜਤੇ ਪਜਾਮੇ, ਕਹਿੰਦੇ 15 ਅਕਤੂਬਰ ਦਾ ਐਲਾਨ ਹੋ ਗਿਆ ਸਰਪੰਚੀ ਵੋਟਾਂ ਦਾ। ਕਹਿੰਦੇ ਹੁਣ ਚੌਧਰ ਦੀ ਚੌਧਰੀਗਿਰੀ ਨਹੀਂ ਚੱਲਣੀ, ਵੱਡੇ ਵੱਡੇ ਅਫਸਰਾਂ ਦੀ ਨਹੀਂ ਚੱਲਣੀ, ਜਿੱਥੇ ਸਰਪੰਚ ਦੀ ਚੱਲਣੀ ਹੈ। ਓਏ ਵੱਡੇ ਵੱਡੇ ਸ਼ਹਿਰਾਂ 'ਚ ਕਹਿੰਦੇ ਮੰਤਰੀ ਦੀਆਂ ਵੋਟਾਂ, ਮੁੱਖ ਮੰਤਰੀ ਦੀਆਂ ਵੋਟਾਂ ਮਸ਼ਹੂਰ ਹੋਣਗੀਆਂ, ਪਰ ਸਾਡੇ ਪਿੰਡਾਂ 'ਚ ਸਰਪੰਚੀ ਦੀਆਂ ਵੋਟਾਂ ਪਹਿਲੇ ਨੰਬਰ ਤੇ ਆਉਂਦੀਆਂ ਤੇ ਉਹਦੇ ਵਾਸਤੇ ਕੁੜਤੇ ਪਜਾਮੇ ਚਿੱਟੇ ਰੰਗ ਦੇ ਪਾਏ ਜਾਂਦੇ ਆ। ਆਹ ਚੈੱਕ ਕਰੋ, ਵਾਈਟ ਕਲਰ ਦੇ ਵਿੱਚ ਐਤਕੀਂ ਸਰਪੰਚੀ ਦੀਆਂ ਵੋਟਾਂ ਤੇ ਲੈ ਕੇ ਆ ਗਏ ਤੁਹਾਡੇ ਲਈ ਨਵੇਂ ਨਵੇਂ ਪੇਪਰ ਕਾਟਨ, ਲੇਲਣ, ਗੀਜ਼ਾ ਕਾਟਨ, ਮੈਟੀ ਟੌਪ ਦੀਆਂ ਕੱਲੇ ਵਾਈਟ ਦੇ ਵਿੱਚ ਲੈ ਕੇ ਆ ਗਏ ਆ।
ਦੇਖੋ ਜੀ, ਭਾਵੇਂ ਤੁਸੀਂ ਜਾਗੋ ਤੇ ਪਾ ਕੇ ਕੁੜਤੇ ਪਜਾਮੇ ਜਾਣੇ ਆ, ਚਾਹੇ ਤੁਸੀਂ ਪਾਰਟੀਆਂ ਦੇ ਪਾਉਣੇ ਆ, ਸਾਡੇ ਕੋਲ ਰੰਗਦਾਰ ਕੁੜਤੇ ਪਜਾਮੇ ਵੀ ਹੈਗੇ ਆ। 700 ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ, ਉਦੋਂ ਉੱਪਰ ਜਿੱਦਾਂ ਦੀ ਰੇਂਜ ਤੁਸੀਂ ਲੈਣੀ ਆ ਲੈ ਜਾਓ। ਸ਼ੇਰਵਾਨੀਆਂ ਦੇ ਵਿੱਚ ਸਾਡੇ ਕੋਲ ਰੰਗ ਡਿਜ਼ਾਈਨ ਬਹੁਤ ਆ, ਡਿਜ਼ਾਈਨਰ ਕੁੜਤੇ ਪਜਾਮੇ ਸਾਡੇ ਕੋਲ ਬਹੁਤ ਆ। ਚਲੋ ਜੀ, ਰੇਟਾਂ ਦਾ ਚੈਲੰਜ ਬਹੁਤ ਵੱਡਾ ਕਰਤਾ। ਉਹ 10,000 ਵਾਲਾ ਕੋਟ ਪੈਂਟ 2 ਪੀਸ 2995 ਚ, 15,000 ਵਾਲਾ 3 ਪੀਸ ਕੋਟ ਪੈਂਟ 3760 ਚ। ਜਿਹੜਾ ਕੁੜਤਾ ਪਜਾਮਾ 3000 ਦਾ, ਅਸੀਂ 1500 ਦਾ ਦੇ ਦੇਣਾ।
ਪੱਗਾਂ 'ਚ ਬਹੁਤ ਵੱਡੇ ਬ੍ਰਾਂਡ। ਬਾਈ ਜੀ, ਟੇਲਰਿੰਗ ਕਿੱਦਾਂ ਦੀ ਆਪਣੀ? ਟੇਲਰ ਵੀ ਦੱਸੋ ਨਾ ਕਿੱਥੋਂ ਕਿੱਥੋਂ ਲੈ ਕੇ ਆਉਂਦੇ ਆ।
ਦੇਖੋ ਜੀ, ਸਾਡੇ ਕੋਲ ਟੌਪ ਕਲਾਸ ਦੇ ਟੇਲਰ ਆ ਚੁੱਕੇ ਆ। ਸਾਡੇ ਕੋਲ ਯੂਪੀ ਦੇ ਕਾਰੀਗਰ, ਲਖਨਊ ਦੇ ਕਾਰੀਗਰ, ਬੈਸਟ ਕਾਰੀਗਰ ਆ ਗਏ ਆ। ਆਹ ਸਮਾਈ ਚੈੱਕ ਕਰ ਲਓ, ਏ ਕਲਾਸ ਸਮਾਈ ਆ, ਕੱਪੜੇ ਅੱਛੇ ਲਾ ਗਏ ਆ। ਦੇਖੋ ਫਾਇਦਾ ਕੀ ਆ, ਕੱਪੜਾ ਵੀ ਇੱਥੋਂ ਲੈਣਾ, ਸਟਿਚਿੰਗ ਲਈ ਨਾਪ ਵੀ ਇੱਥੋਂ ਹੀ ਦੇਣਾ। ਕੁੜਤੇ ਪਜਾਮੇ ਦੀ ਫਿਨਿਸ਼ਿੰਗ ਦੇਖ ਲਓ, ਸਾਡੇ ਸ਼ੇਰਵਾਨੀ ਦੀ ਫਿਨਿਸ਼ਿੰਗ ਦੇਖ ਲਓ, ਏ ਕਲਾਸ ਕਾਰੀਗਰ ਆ। ਦੇਖੋ ਕਾਰੀਗਰਾਂ ਦਾ ਮੁੱਲ ਵੀ ਇੱਥੇ ਹੀ ਪੈਂਦਾ ਮਾਤੂ ਸ਼੍ਰੀ ਦਸਤਾਰ ਤੇ। ਬਾਕੀ ਦੁਕਾਨਦਾਰ ਨਹੀਂ ਉਹਨਾਂ ਦੀ ਕਦਰ ਕਰਦੇ, ਪਰ ਮਾਤੂ ਸ਼੍ਰੀ ਦਸਤਾਰ ਉਹਨਾਂ ਦੀ ਰਿਸਪੈਕਟ ਕਰਦਾ ਅਸਲ ਕਾਰੀਗਰਾਂ ਦੀ। ਅਸੀਂ ਕਾਰੀਗਰ ਰੱਖੇ ਟੌਪ ਦੇ, ਜਿਹੜੇ ਕੁਆਲਿਟੀ ਚੰਗੀ ਦਿੰਦੇ ਆ, ਜਿਹੜੇ ਕਸਟਮਰ ਨੂੰ ਸਰਵਿਸ ਚੰਗੀ ਦਿੰਦੇ ਆ। ਫਿਰ ਤੁਸੀਂ ਉਸ ਤੋਂ ਬਾਅਦ ਸਾਨੂੰ ਫੀਡਬੈਕ ਚੰਗਾ ਦਿੰਦੇ ਹੋ, ਕਿਉਂਕਿ ਮਾਤੂ ਸ਼੍ਰੀ ਦਸਤਾਰ Hall Bazaar ਦੇ ਵਿੱਚ ਜੇ ਹੁਣ ਤੁਸੀਂ ਲੁੱਟ ਨਹੀਂ ਕਰਾਣੀ, ਤੁਸੀਂ ਚਾਹੁੰਦੇ ਹੋ ਵਿਆਹ ਸ਼ਾਦੀਆਂ 'ਚ ਅਸੀਂ ਪੂਰੀਆਂ ਟੌਰਾਂ ਕੱਢਣੀਆਂ, ਤੇ Hall Bazaar ਆ ਜਾਓ, ਭਲਾਂ ਦੀ ਬਾਹਰਲੀ ਪਾਰਕਿੰਗ 'ਚ ਗੱਡੀ ਲਾ ਕੇ ਆ ਜਾਓ। ਇੱਥੇ ਜਿਹੜੀ ਕੁਆਲਿਟੀ, ਜਿਹੜੀ ਸਰਵਿਸ ਅਸੀਂ ਦੇ ਰਹੇ ਆ, ਪੂਰੇ ਪੰਜਾਬ 'ਚੋਂ ਕਿਤੋਂ ਨਹੀਂ ਮਿਲਣੀ।
ਚਾਹੇ ਮੇਰੇ ਭਰਾ ਪਿੰਡਾਂ ਤੋਂ ਆ, ਚਾਹੇ ਸ਼ਹਿਰਾਂ ਤੋਂ, ਚਾਹੇ NRI ਭਰਾ ਹੋ, ਦੇਖੋ ਬਹੁਤ ਸੋਹਣੀ ਲੋਕੇਸ਼ਨ ਆ। ਤੁਸੀਂ ਸ਼੍ਰੀ ਦਰਬਾਰ ਸਾਹਿਬ ਜਦ ਆਉਂਦੇ ਹੋ, ਨਾਲੇ ਮੱਥਾ ਟੇਕ ਕੇ ਜਾਓ, ਨਾਲੇ ਤੁਸੀਂ ਇੱਥੋਂ ਸ਼ਾਪਿੰਗ ਕਰਕੇ ਜਾਓ। ਸਾਰੀਆਂ ਵੈਰਾਈਟੀਆਂ ਪੂਰੀਆਂ ਤਰ੍ਹਾਂ ਤਰ੍ਹਾਂ ਤਾਜ਼ੀਆਂ ਨਵੀਆਂ ਨਵੀਆਂ ਲਿਆਏ ਆ। ਆ ਸਾਡਾ ਭਰਾ ਇੱਥੇ ਤਿਆਰ ਬਰ ਤਿਆਰ ਆ, ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈਗੇ ਆ। ਛੇਤੀ ਆ ਜਾਓ, ਹੁਣ ਆਸੇ-ਪਾਸੇ ਜਾ ਕੇ ਲੁੱਟ ਨਾ ਕਰਾਓ। ਇਹ ਤੁਸੀਂ ਚੈੱਕ ਕਰ ਲਓ, ਜਿਹੜਾ ਤੁਸੀਂ ਆਪਣੇ ਵਿਆਹ ਸ਼ਾਦੀ ਦਾ ਕੱਪੜਾ ਜਿਹੜਾ ਤੁਸੀਂ ਲੱਖ ਰੁਪਏ ਦਾ ਲੈਣਾ ਬਾਹਰ ਜਾ ਕੇ, ਅਸੀਂ ਤੁਹਾਨੂੰ 35-40 ਹਜ਼ਾਰ ਦੇਣਾ। ਸਾਡੇ ਫਰਕ ਇੰਨੇ ਜ਼ਿਆਦਾ ਹੈਗੇ ਆ। ਸੋ ਹੁਣ ਸੋਚਣਾ ਤੁਸੀਂ ਆ ਲੁੱਟ ਕਰਾਉਣੀ ਆ ਜਾਂ ਇੱਥੇ ਆ ਕੇ ਫਾਇਦੇ ਕਰਾਉਣੇ ਆ। ਜੇ ਤੁਸੀਂ ਸਵਾਲ ਕਰਨਾ ਕੋਈ ਮਨ 'ਚ ਜਾਂ ਐਡਰੈਸ ਸਮਝ ਨਹੀਂ ਆਉਂਦਾ, ਨੰਬਰ ਸਕਰੀਨ ਤੇ ਹੈਗਾ, ਤੁਸੀਂ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਸੁਖਨੰਦਨ ਦੇ ਨਾਲ Hall Bazaar, ਸ਼੍ਰੀ ਅੰਮ੍ਰਿਤਸਰ ਸਾਹਿਬ।